ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ hamdardtv ਤਾਂ ਮੈਂ ਹਾਂ ਖੁਸ਼ਬੂ। ਵੱਡਾ ਫੈਸਲਾ, ਜ਼ਬਰਦਸਤ ਝਟਕਾ, ਇਹ ਝਟਕਾ ਲੱਗਾ ਵਿਰੋਧੀ ਧਿਰਾਂ ਨੂੰ ਤੇ ਇਲੈਕਸ਼ਨਸ ਦੇ ਦੌਰਾਨ, ਚੋਣਾਂ ਦੇ ਦੌਰਾਨ ਹੁਣ ਸੁਪਰੀਮ ਕੋਰਟ ਨੇ ਜੋ ਵੱਡਾ ਫੈਸਲਾ ਲਿਆ, ਉਸ ਦੇ ਨਾਲ ਵਿਰੋਧੀ ਧਿਰਾਂ ਨੂੰ ਝਟਕਾ ਲੱਗਿਆ, ਕਿਉਂਕਿ ਹੁਣ ਸੁਪਰੀਮ ਕੋਰਟ ਨੇ ਫੈਸਲਾ ਲਿਆ ਹੈ ਕਿ E V M ਤੇ V V PAT ਦੀ ਜੋ ਕ੍ਰਾਸ ਚੈਕਿੰਗ ਨੂੰ ਲੈ ਕੇ ਪਟੀਸ਼ਨਾਂ ਦਰਜ ਕੀਤੀਆਂ ਗਈਆਂ ਸੀ, ਉਹ ਸਾਰੀਆਂ ਪਟੀਸ਼ਨਾਂ ਖਾਰਜ ਕਰ ਦਿੱਤੀਆਂ ਗਈਆਂ ਨੇ। ਦੱਸ ਦਈਏ ਕਿ ਪਹਿਲਾਂ ਬੈਲਟ ਪੇਪਰ ਦੀ ਤੇ ਇਲੈਕਸ਼ਨਸ ਕਰਾਉਣ ਨੂੰ ਲੈ ਕੇ, VOTING ਕਰਾਉਣ ਨੂੰ ਲੈ ਕੇ ਵੀ ਜੋ ਪਟੀਸ਼ਨਾਂ ਪਾਈਆਂ ਗਈਆਂ ਸੀ, ਉਹਨਾਂ ਨੂੰ ਵੀ ਖਾਰਜ ਕਰ ਦਿੱਤਾ ਗਿਆ ਸੀ। ਸੁਪਰੀਮ ਕੋਰਟ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਸੀ। ਤਾਂ ਹੁਣ ਜੋ ਹੈ ਇਹ ਫੈਸਲੇ ਨੇ ਇੱਕ ਵਾਰ ਫਿਰ ਤੋਂ ਸਿਆਸੀ ਜਗਤ ਦੇ ਵਿੱਚ ਇੱਕ ਨਵਾਂ ਹੜਕੰਪ ਕਹਿ ਸਕਦੇ ਹਾਂ ਮਚਾ ਦਿੱਤਾ, ਕਿਉਂਕਿ ਪਟੀਸ਼ਨਾਂ ਲਗਾਤਾਰ ਪਾਈਆਂ ਜਾ ਰਹੀਆਂ ਸੀ, ਜਿਸ ਨੂੰ ਲੈ ਕੇ ਹੁਣ ਜੋ ਹੈ ਜੋ ਫੈਸਲਾ ਲਿਆ ਹੈ ਸੁਪਰੀਮ ਕੋਰਟ ਨੇ ਲਿਆ। ਪੂਰੇ ਦੇਸ਼ ਦੇ ਵਿੱਚ ਚੋਣ ਇਲੈਕਟ੍ਰੋਨਿਕ VOTING machine ਯਾਨੀ ਕਿ E V M ਤੋਂ ਹੀ ਹੋਣਗੇ, ਬੈਲਟ ਪੇਪਰ ਤੋਂ ਨਹੀਂ ਹੋਣਗੇ। ਇਸ ਤੋਂ ਇਲਾਵਾ E V M ਅਤੇ V V PAT slip ਦੀ ਸੌ ਪਰਸੈਂਟ ਕ੍ਰਾਸ ਚੈਕਿੰਗ ਵੀ ਨਹੀਂ ਹੋਵੇਗੀ। ਸੁਪਰੀਮ ਕੋਰਟ ਨੇ ਇਹਨਾਂ ਮਾਮਲਿਆਂ ਦੇ ਨਾਲ ਜੁੜੀਆਂ ਸਾਰੀਆਂ ਪਟੀਸ਼ਨਾਂ ਖਾਰਜ ਕਰ ਦਿੱਤੀਆਂ ਨੇ। ਜਸਟਿਸ ਸੰਜੀਵ ਖੰਨਾ ਅਤੇ ਜਸਟਿਸ ਦੀਪਾਂਕਰ ਦੱਤਾ ਦਾ ਕਹਿਣਾ ਹੈ ਕਿ ਅਸੀਂ ਸਾਰੇ ਪ੍ਰੋਟੋਕਾਲ ਤੇ ਤਕਨੀਕੀ ਪਹਿਲੂਆਂ ਤੇ ਪੂਰੇ ਵਿਸਤਾਰ ਦੇ ਨਾਲ ਚਰਚਾ ਕੀਤੀ ਹੈ, ਜਿਸ ਤੋਂ ਬਾਅਦ ਅਸੀਂ ਇੱਕ ਮਤ ਹੋ ਕੇ ਇਹ ਫੈਸਲਾ ਲਿਆ ਹੈ। ਤਾਂ ਦੱਸ ਦਈਏ ਕਿ ਪਹਿਲਾਂ ਜੋ ਨਿਰਦੇਸ਼ ਦਿੱਤਾ ਗਿਆ ਹੈ ਸੁਪਰੀਮ ਕੋਰਟ ਦੇ ਵੱਲੋਂ, ਉਸ ਦੇ ਵਿੱਚ ਕਿਹਾ ਗਿਆ ਕਿ ਸਿੰਬਲ ਲੋਡਿੰਗ ਪ੍ਰਕਿਰਿਆ ਦੇ ਪੂਰਾ ਹੋਣ ਤੋਂ ਬਾਅਦ ਸਿੰਬਲ ਲੋਡਿੰਗ ਯੂਨਿਟ ਨੂੰ ਸੀਲ ਕਰ ਦਿੱਤਾ ਜਾਏ। ਸੀਲ ਕੀਤੀ ਗਈ ਸਿੰਬਲ ਲੋਡਿੰਗ ਯੂਨਿਟ ਨੂੰ ਪੰਤਾਲੀ ਦਿਨਾਂ ਦੇ ਲਈ ਸਟੋਰ ਕੀਤਾ ਜਾਵੇਗਾ। ਤਾਂ ਦੂਸਰਾ ਜੋ ਨਿਰਦੇਸ਼ ਹੈ, ਉਹ ਨਿਰਦੇਸ਼ ਹੈ ਕਿ ਰਿਜ਼ਲਟ ਦੀ ਘੋਸ਼ਣਾ ਤੋਂ ਬਾਅਦ ਜੇਕਰ ਦੂਜੇ ਜਾਂ ਤੀਜੇ ਨੰਬਰ ਤੇ ਆਏ ਕਿਸੇ ਕੈਂਡੀਡੇਟ ਨੂੰ ਕੋਈ ਵੀ ਆਪੱਤੀ ਹੁੰਦੀ ਹੈ, ਤਾਂ ਉਹ ਸੱਤ ਦਿਨਾਂ ਦੇ ਅੰਦਰ ਸ਼ਿਕਾਇਤ ਕਰ ਸਕਦਾ ਹੈ। E V M ਦੇ ਅੰਦਰ ਮਾਈਕਰੋ ਕੰਟਰੋਲਰ ਦੀ ਮੈਮਰੀ ਦੀ ਜਾਂਚ ਇੰਜੀਨੀਅਰਸ ਦੀ ਟੀਮ ਕਰੇਗੀ। ਇਸ ਸ਼ਿਕਾਇਤ ਤੋਂ ਬਾਅਦ ਵੈਰੀਫਿਕੇਸ਼ਨ ਦੀ ਪ੍ਰੋਸੈਸ ਦਾ ਖਰਚ ਕੈਂਡੀਡੇਟ ਹੀ ਚੁੱਕੇਗਾ, ਯਾਨੀ ਕਿ ਜੇਕਰ ਕੋਈ ਕੈਂਡੀਡੇਟ ਸ਼ਿਕਾਇਤ ਕਰਦਾ ਹੈ ਤੇ ਇਹ ਜੋ ਸਾਰੀ ਪ੍ਰੋਸੈਸ ਹੈ, ਉਹਦਾ ਜੋ ਖਰਚਾ ਹੈ ਉਹ ਕੈਂਡੀਡੇਟ ਹੀ ਚੁੱਕੇਗਾ। ਤਾਂ ਜੇਕਰ ਜਾਂਚ ਦੇ ਵਿੱਚ ਪਤਾ ਲੱਗਦਾ ਹੈ ਕਿ E V M ਤੋਂ ਛੇੜਛਾੜ ਕੀਤੀ ਗਈ ਹੈ, ਜੋ ਖਰਚ ਕੈਂਡੀਡੇਟ ਨੇ ਦਿੱਤਾ ਉਸ ਨੂੰ ਰਿਫੰਡ ਕਰ ਦਿੱਤਾ ਜਾਏਗਾ। ਤਾਂ ਚੋਣ ਕਮਿਸ਼ਨ ਦੇ ਲਈ, ਚੋਣ ਆਯੋਗ ਦੇ ਲਈ ਸੁਪਰੀਮ ਕੋਰਟ ਦੇ ਦੋ ਡਾਇਰੈਕਸ਼ਨ ਵੀ ਨੇ। ਉਹ ਕਿਹਾ ਗਿਆ ਕਿ ਪਹਿਲਾ ਜੋ ਹੈ ਕਿ ਇਲੈਕਟ੍ਰੋਨਿਕ ਮਸ਼ੀਨ ਦੇ ਨਾਲ ਜੋ ਪੇਪਰ ਸਲਿੱਪ ਦੀ ਗਿਣਤੀ ਦੇ ਸੁਝਾਅ ਨੇ, ਉਹਦਾ ਉਸ ਨੂੰ ਚੈੱਕ ਕੀਤਾ ਜਾਏ। ਇਹ ਵੀ ਦੇਖਿਆ ਜਾਏ ਕਿ ਜੋ ਚੋਣ ਨਿਸ਼ਾਨ ਹੈ, ਉਸ ਤੋਂ ਇਲਾਵਾ ਹਰ ਪਾਰਟੀ ਦੇ ਲਈ ਬਾਰਕੋਡ ਵੀ ਹੋ ਸਕਦਾ। ਤਾਂ ਦੱਸ ਦਈਏ ਕਿ ਚੌਵੀ ਅਪ੍ਰੈਲ ਨੂੰ ਕੋਰਟ ਨੇ ਇਹ ਫੈਸਲਾ ਸੁਰੱਖਿਅਤ ਰੱਖ ਲਿਆ ਸੀ। ਇਸ ਤੋਂ ਪਹਿਲਾਂ ਚੌਵੀ ਅਪ੍ਰੈਲ ਨੂੰ ਚਾਲੀ ਮਿੰਟ ਦੀ ਸੁਣਵਾਈ ਤੋਂ ਬਾਅਦ ਬੈਂਚ ਨੇ ਫੈਸਲਾ ਸੁਰੱਖਿਅਤ ਰੱਖਿਆ ਸੀ। ਜਸਟਿਸ ਸੰਜੀਵ ਖੰਨਾ ਨੇ ਕਿਹਾ ਸੀ ਕਿ ਅਸੀਂ ਮੈਰਿਟ ਵੱਲੋਂ ਦੁਬਾਰਾ ਸੁਣਵਾਈ ਨਹੀਂ ਕਰ ਰਹੇ, ਅਸੀਂ ਕੁਝ ਨਿਸ਼ਚਿਤ ਸਪਸ਼ਟੀਕਰਨ ਚਾਹੁੰਦੇ ਹਾਂ, ਸਾਡੇ ਕੁਝ ਸਵਾਲ ਨੇ ਜਿਨ੍ਹਾਂ ਦੇ ਹੁਣ ਜਵਾਬ ਸਾਨੂੰ ਮਿਲੇ ਨੇ, ਜਿਸ ਤੋਂ ਬਾਅਦ ਇਹ ਫੈਸਲਾ ਸੁਰੱਖਿਅਤ ਰੱਖਿਆ ਗਿਆ। ਤੇ ਜੋ ਪਟੀਸ਼ਨਾਂ ਦੀ ਸ਼ੁਰੂਆਤ ਹੁੰਦੀ ਹੈ ਕਿ ਈਵੀਐਮ ਤੋਂ ਜੋ ਚੋਣ ਨਾ ਹੋਣ, ਬੈਲਟ ਪੇਪਰ ਤੋਂ ਹੋਣ, ਇਹਦੀ ਸ਼ੁਰੂਆਤ ਹੁੰਦੀ ਹੈ ਦੋ ਹਜ਼ਾਰ ਤੇਈ ਦੇ ਵਿੱਚ ਅਗਸਤ ਦੇ ਮਹੀਨੇ। ਤਾਂ ਵੀਵੀ ਵੀਵੀਪੈਟ ਜੋ ਪਰਚੀਆਂ ਨੇ ਉਹਨਾਂ ਦੀ ਹੰਡਰਡ ਪਰਸੈਂਟ ਵੈਰੀਫਿਕੇਸ਼ਨ ਨੂੰ ਲੈ ਕੇ ਐਕਟਿਵਿਸਟ ਅਰੁਣ ਕੁਮਾਰ ਅਗਰਵਾਲ ਨੇ ਕਿਹਾ ਕਿ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਇਹ ਪਟੀਸ਼ਨ ਪਾਈ ਸੀ। ਪਟੀਸ਼ਨ ਦੇ ਵਿੱਚ ਕਿਹਾ ਕਿ ਵੋਟਰਸ ਨੂੰ ਵੀਵੀਪੈਟ ਦੀ ਪਰਚੀ ਫਿਜ਼ੀਕਲੀ ਵੈਰੀਫਾਈ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ, ਤਾਂ ਵੋਟਰਸ ਨੂੰ ਖੁਦ ਬੈਲਟ ਬਾਕਸ ਦੇ ਵਿੱਚ ਪਰਚੀ ਪਾਉਣ ਦੀ ਸੁਵਿਧਾ ਮਿਲਣੀ ਚਾਹੀਦੀ ਹੈ। ਇਸ ਦੇ ਨਾਲ ਚੋਣ ਦੇ ਵਿੱਚ ਗੜਬੜੀ ਦੀ ਜੋ ਆਸ਼ੰਕਾ ਹੈ, ਯਾਨੀ ਮਾੜਾ ਮੋਟਾ ਜੋ ਸ਼ੱਕ ਹੈ ਜਾਂ ਕਿਸੇ ਦੇ ਦਿਮਾਗ ਦੇ ਵਿੱਚ ਆਉਂਦਾ ਜਾਂ ਵਿਰੋਧੀ ਅਕਸਰ ਹੀ ਇਹ ਮੁੱਦਾ ਚੱਕਦੇ ਨੇ ਚੋਣਾਂ ਤੋਂ ਬਾਅਦ ਜਾਂ ਜਦੋਂ VOTING ਹੁੰਦੀ ਹੈ ਕਿ ਗੜਬੜੀ ਕੀਤੀ ਗਈ ਹੈ, ਰਿਜ਼ਲਟ ਦੇ ਵਿੱਚ ਗੜਬੜੀ ਹੈ, ਕਿ ਉਹ ਜੋ ਗੜਬੜੀ ਦਾ ਸ਼ੱਕ ਹੈ ਉਹ ਖਤਮ ਹੋ ਜਾਏ। ਤਾਂ ਇਸ ਕੇਸ ਦੇ ਵਿੱਚ ਪਟੀਸ਼ਨਕਰਤਾਵਾਂ ਦੇ ਵੱਲੋਂ ਐਡਵੋਕੇਟ ਪ੍ਰਸ਼ਾਂਤ ਭੂਸ਼ਣ, ਗੋਪਾਲ ਸ਼ੰਕਰ ਨਾਰਾਇਣ ਅਤੇ ਸੰਜੇ ਹੇਗੜੇ ਪੈਰਵੀ ਕਰ ਰਹੇ ਨੇ। ਤਾਂ ਦੱਸ ਦਈਏ ਕਿ ਹੁਣ ਇਹ ਸਾਰੇ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ ਗਿਆ। ਚੋਣਾਂ ਦੇ ਵਿਚਾਲੇ ਇਹ ਫੈਸਲਾ ਆਉਣ ਦੇ ਨਾਲ ਜੋ ਵਿਰੋਧੀਆਂ ਨੂੰ ਕਿਤੇ ਨਾ ਕਿਤੇ ਆਸ ਸੀ ਕਿ ਹੁਣ ਜੋ ਹੈ ਚੋਣ ਈਵੀਐਮ ਦੇ ਨਾਲ ਨਹੀਂ ਹੋਣਗੇ, ਹੁਣ ਜੋ ਚੋਣ ਹੈ ਬੈਲਟ ਪੇਪਰ ਦੇ ਨਾਲ ਹੋਣਗੇ, ਤਾਂ ਉਸ ਚੀਜ਼ ਨੂੰ ਲੈ ਕੇ ਹੁਣ ਵੱਡਾ ਫੈਸਲਾ ਸੁਪਰੀਮ ਕੋਰਟ ਨੇ ਲੈ ਦਿੱਤਾ, ਕਿਉਂਕਿ ਇਸ ਚੀਜ਼ ਨੂੰ ਲੈ ਕੇ ਅਕਸਰ ਹੀ ਸਵਾਲ ਚੁੱਕੇ ਜਾਂਦੇ ਰਹੇ ਨੇ। ਤਾਂ ਹੁਣ ਲੋਕ ਸਭਾ ਚੋਣਾਂ ਵੀ ਦੋ ਹਜ਼ਾਰ ਚੌਵੀ ਦੀਆਂ ਪੰਜਾਬ ਦੀ ਜੇਕਰ ਜੇਕਰ ਗੱਲ ਕੀਤੀ ਜਾਏ ਤਾਂ ਪੰਜਾਬ ਦੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਲੈ ਕੇ ਕਾਫੀ ਵਾਰ ਸਿਆਸਤ ਗਰਮਾਈ ਹੈ ਕਿ VOTING ਦੇ ਵਿੱਚ ਗੜਬੜੀ ਹੋਈ ਹੈ। ਜੇਕਰ ਅਸੀਂ ਯਾਦ ਕਰੀਏ ਵਿਧਾਨ ਸਭਾ ਚੋਣਾਂ, ਤਾਂ ਉਸ ਦੇ ਵਿੱਚ ਵੀ ਇਹ ਕਿਹਾ ਗਿਆ ਕਿ ਜੋ ਬਾਨਵੇਂ ਦੀਆਂ ਬਾਨਵੇਂ ਸੀਟਾਂ ਜੋ ਜਿੱਤੇ ਨੇ ਆਮ ਆਦਮੀ ਪਾਰਟੀ, ਜੋ ਇਸ ਵੇਲੇ ਪੰਜਾਬ ਦੇ ਵਿੱਚ ਸੱਤਾ ਧਿਰ ਹੈ, ਤਾਂ ਉਸ ਚੀਜ਼ ਤੇ ਵੀ ਕਿਹਾ ਗਿਆ ਕਿ ਇੱਦਾਂ ਕਿਵੇਂ ਹੋ ਸਕਦਾ, ਇੱਕ ਅਲੱਗ ਹੀ ਵੇਵ ਕਿਵੇਂ ਇੱਕੋ ਦਮ ਆ ਸਕਦੀ ਹੈ, ਜਿਨ੍ਹਾਂ ਦੀ ਕਦੀ ਕਿਸੇ ਨੇ ਚਿਹਰਾ ਵੀ ਨਹੀਂ ਦੇਖਿਆ ਉਹ ਇੱਕੋ ਦਮ ਸਾਰੇ ਕਿਵੇਂ ਜਿੱਤ ਸਕਦੇ ਨੇ। ਇਸ ਚੀਜ਼ ਨੂੰ ਲੈ ਕੇ ਬੜਾ ਮੁੱਦਾ ਗਰਮਾਇਆ ਸੀਗਾ। ਤਾਂ ਕਿਹਾ ਗਿਆ ਸੀ ਕਿ VOTING ਦੇ ਵਿੱਚ ਗੜਬੜੀ ਹੋਈ ਹੈ। ਤਾਂ ਉਸ ਤੋਂ ਬਾਅਦ ਇਹ ਜੋ ਮੁੱਦਾ ਕਾਫੀ ਵਾਰ ਪਹਿਲਾਂ ਵੀ ਵਿਰੋਧੀ ਧਿਰਾਂ ਚੱਕਦੀਆਂ ਨੇ ਜਦੋਂ ਕੋਈ ਧਿਰ ਜਿੱਤ ਜਾਂਦੀ ਹੈ, ਪਰ ਹੁਣ ਇਸ ਤੇ ਸੁਪਰੀਮ ਕੋਰਟ ਨੇ ਵੱਡਾ ਫੈਸਲਾ ਲਿਆ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਕੋਈ ਵੀ ਅਜਿਹਾ ਨਹੀਂ ਹੋਏਗਾ, ਬੈਲਟ ਪੇਪਰ ਦੇ ਨਾਲ ਜੋ ਚੋਣ ਹੈ ਉਹ ਨਹੀਂ ਹੋਏਗੀ। ਸਾਰੇ ਤਕਨੀਕੀ ਪਹਿਲੂ ਤੇ ਪ੍ਰੋਟੋਕੋਲਸ ਦੀ ਜਾਂਚ ਤੋਂ ਬਾਅਦ ਇਹ ਫੈਸਲਾ ਜੋ ਹੈ ਸੁਪਰੀਮ ਕੋਰਟ ਦੇ ਵੱਲੋਂ ਲਿਆ ਗਿਆ। ਹੁਣ ਦੇਖਣਾ ਹੋਏਗਾ ਕਿ ਇਸ ਤੋਂ ਬਾਅਦ ਵਿਰੋਧੀ ਧਿਰਾਂ ਦੇ ਕੀ ਰਿਐਕਸ਼ਨ ਆਉਂਦੇ ਨੇ। ਇਸ ਫੈਸਲੇ ਤੋਂ ਬਾਅਦ ਜੋ ਸਾਰਿਆਂ ਨੇ ਵਿਰੋਧੀ ਪੱਖ ਜੋ ਨੇ ਉਹਨਾਂ ਨੇ ਉਮੀਦਾਂ ਲਗਾਈਆਂ ਹੋਈਆਂ ਸੀ ਕਿ ਹੁਣ ਕੁਝ ਨਵਾਂ ਫੈਸਲਾ ਆ ਸਕਦਾ, ਉਹਨਾਂ ਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਹੁਣ।